ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਉੱਥੇ ਪਿੱਟਦੇ ਵੀ ਰਹੇ ਹਾਂ, ਡਿੱਗਦੇ ਵੀ ਰਹੇ ਹਾਂ, ਕੋਈ ਸੁਣਵਾਈ ਨਹੀਂ ਸਾਡੀ ਵੀਰੇ ਕੀਤੀ ਇਹਨਾਂ ਨੇ, ਕੋਈ ਸੁਣਵਾਈ ਨਹੀਂ ਕੀਤੀ।
ਜੋ ਤੁਹਾਡੇ ਸਾਹਮਣੇ ਕੀ ਕੁਝ ਹੋਇਆ ਹੈ। ਜੇ ਅਣਗਹਿਲੀ ਨਾ ਹੋਵੇ ਤੇ ਕਿਸਾਨ ਕਿਸ ਤਰ੍ਹਾਂ ਡੁੱਬ ਸਕਦਾ ਸੀ? ਜੇ ਬੇੜਾ ਪਰ ਆਉਣ ਜਾਣ ਵਾਸਤੇ ਉਹਦੇ ਵਾਸਤੇ ਕੋਈ ਰਸਤਾ ਹੋਵੇ।
ਮੈਂ ਤੇ ਜੀਜੇ ਨੂੰ ਹੱਥਾਂ ਦੇ ਵਿੱਚ ਲਟਾ ਪਟਾ ਲਿਆ ਵੀਰੇ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਜਿਸ ਤਰ੍ਹਾਂ ਅੱਜ ਬੜੀ ਵੱਡੀ ਘਟਨਾ ਵੇਖਣ ਨੂੰ ਮਿਲੀ ਹੈ, ਸਰਹੱਦੀ ਇਲਾਕਾ ਫਿਰੋਜ਼ਪੁਰ ਬਾਰਡਰ ਮੱਬੋਕੇ, ਜਿੱਥੇ ਕਿ ਬਿਲਕੁਲ ਜਿੱਥੇ ਅਸੀਂ ਬੈਠੇ ਹਾਂ, ਇੱਥੋਂ ਤਕਰੀਬਨ 500 ਮੀਟਰ ਤੇ ਕੰਡਿਆਲੀ ਤਾਰ ਹੈਗੀ ਹੈ, ਜਿੱਥੇ ਕਿ ਕਿਸਾਨ ਜਾਂਦੇ ਨੇ ਆਪਣੀ ਖੇਤੀ ਕਰਨ ਤਾਰਾਂ ਦੇ ਪਾਰ। ਸੋ ਇੱਥੋਂ ਦਾ ਕਿਸਾਨ ਜਿਹੜਾ ਸੀਗਾ ਅਮਰੀਕ ਸਿੰਘ, ਸਰਦਾਰ ਅਮਰੀਕ ਸਿੰਘ, ਜਿਨ੍ਹਾਂ ਦੇ ਫਾਦਰ ਦਾ ਨਾਮ ਹੈ ਫੌਜਾ ਸਿੰਘ। ਸੋ ਮੱਬੋਕੇ ਪਿੰਡ ਦਾ ਕਿਸਾਨ ਜਿਹੜਾ ਕੱਲ੍ਹ ਸਵੇਰੇ ਗਿਆ ਸੀਗਾ ਤਕਰੀਬਨ 8, 8:30 ਵਜੇ, ਲੇਕਿਨ ਸ਼ਾਮ ਨੂੰ ਜਦੋਂ ਉੱਥੋਂ ਪਰਤੇ ਨੇ, ਪਾਣੀ ਦਾ ਵਹਾਅ ਜਿਹੜਾ ਤੇਜ਼ ਹੋ ਗਿਆ, ਦਰਿਆ ਜਿਹੜਾ ਪਾਣੀ ਉਹ ਵੱਧ ਗਿਆ। ਉਦੋਂ ਪਿੱਛੋਂ ਦਾ ਪਾਣੀ ਜਿਹੜਾ ਤੇਜ਼ ਆਇਆ ਇੰਨਾ ਜ਼ਿਆਦਾ, ਕਹਿੰਦੇ ਵੀ ਚਾਰ ਕਿਸਾਨ ਸੀਗੇ ਵਾਪਸ ਆ ਰਹੇ ਸੀਗੇ। ਇਹ ਜਿਹੜਾ ਕਿਸਾਨ ਅਮਰੀਕ ਸਿੰਘ, ਇਹ ਆਪਣੇ ਤੇ ਕਾਬੂ ਨਹੀਂ ਕਰ ਸਕਿਆ, ਰੱਸਾ ਫੜਿਆ ਸੀਗਾ, ਰੱਸਾ ਹੱਥੋਂ ਕਹਿੰਦੇ ਛੁੱਟ ਗਿਆ ਤੇ ਕਿਸਾਨ ਜਿਹੜਾ ਪਾਣੀ ਦੇ ਵਿੱਚ ਵਹਿ ਕੇ ਚਲਾ ਗਿਆ। ਸੋ ਕਿਸਾਨ ਜਿਹੜਾ ਉਹ ਮਿਲਿਆ ਨਹੀਂ। ਸੋ ਪਰਿਵਾਰ ਦੇ ਵਿੱਚ ਬੜਾ ਸੋਗ ਹੈ, ਪਰਿਵਾਰ ਜਿਹੜਾ ਦੁਖੀ ਹਿਰਦੇ ਦੇ ਵਿੱਚ ਬੈਠੇ ਹੋਏ ਨੇ ਸਾਰੇ ਨਗਰ ਨਿਵਾਸੀ ਪਿੰਡ ਮੱਬੋਕੇ ਦੇ, ਫਿਰੋਜ਼ਪੁਰ ਦੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਸੋ ਗੱਲਬਾਤ ਕਰਦੇ ਹਾਂ ਭੈਣ ਜੀ ਦੇ ਨਾਲ, ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਭੈਣ ਜੀ, ਵੀਰ ਜੀ ਅਮਰੀਕ ਸਿੰਘ ਕੱਲ ਤੁਹਾਡੇ ਕੋਲੋਂ ਕੱਲ ਕਿੰਨੇ ਕੁ ਵਜੇ ਗਏ ਸੀਗੇ?
8:30 ਗਏ ਨੇ।
8:30 ਵਜੇ। ਤੇ ਭੈਣ ਜੀ, ਉੱਥੇ ਤਾਰੋਂ ਪਾਰ ਜਾ ਕੇ ਕਿੰਨੀ ਕੁ ਜ਼ਮੀਨ ਤੁਹਾਡੇ ਪਰਿਵਾਰ ਦੀ ਹੈਗੀ ਹੈ?
ਹਾਂਜੀ। 3 ਕਿੱਲੇ ਜ਼ਮੀਨ ਹੈ।
3 ਕਿੱਲੇ ਜ਼ਮੀਨ ਜਿਹੜੀ ਹੈਗੀ ਤੁਹਾਡੇ ਇਕੱਲੇ ਘਰ ਦੀ ਹੈ ਜਾਂ ਹੋਰ ਵੀ ਭਾਈ ਹੈਗੇ ਨੇ?
ਹੋਰ ਭਾਈ ਵੱਖਰੇ ਨੇ, ਆਪਣੀ ਕੱਲਿਆਂ ਦੀ ਹੈ।
ਅੱਛਾ, ਤੁਹਾਡੇ ਇਕੱਲੇ ਘਰ ਦੀ 3 ਕਿੱਲੇ ਜ਼ਮੀਨ ਸੀਗੀ।
ਦੂਜੇ ਭਾਈ ਵੱਖਰੇ ਨੇ।
ਜੀ ਜੀ।
ਹਾਂ ਭਾਈ, ਦੋ ਬੋਲੇ ਗੁੰਗੇ ਵੀ ਮੇਰੇ ਨਾਲ ਨੇ।
ਜੀ ਭੈਣ।
8:30 ਵਜੇ ਦੇ ਗਏ, ਸਾਡੀ ਸੁਣਵਾਈ ਨਹੀਂ ਕੋਈ ਵੀ ਹੋਈ ਜੀ। 4 ਵਜੇ ਦਾ ਮੁੱਕ ਗਿਆ ਦਰਿਆ ਦੇ ਵਿੱਚ, ਮੇਰੀ ਸੁਣਵਾਈ ਨਹੀਂ ਹੋਈ। ਮੈਂ ਉੱਥੇ ਪਿੱਟ ਤੁਰ ਕੇ ਬੜੇ ਬਹੁਤ ਬੰਦੇ ਗਏ ਨੇ ਉੱਥੇ ਮੇਰੇ ਮਗਰ। ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਨੂੰ ਆਖੋ ਸੁਣਵਾਈ ਕਰਕੇ ਸਾਨੂੰ ਕੋਈ ਦੱਸਣ, ਮੇਰੇ ਸਰਦਾਰ ਦੀ ਕੋਈ ਨਾ ਕੋਈ ਮੈਨੂੰ ਗੱਲ ਦੱਸਣ ਕਿੱਥੇ ਦਾ ਏ।
ਤੁਸੀਂ ਭੈਣ ਜੀ ਕਦੀ ਕਦੀ ਨਾਲ ਤੁਸੀਂ ਵੀ ਜਾਂਦੇ ਸੀਗੇ ਅੱਗੇ ਜਾ ਕੇ?
ਹਾਂ, ਖੇਤੀ ਲਾਉਣ ਜਾਂਦੇ ਸਾਂ, ਝੋਨਾ ਵੀ ਲਾਉਣ ਜਾਂਦੇ ਸਾਂ।
ਜੀ ਜੀ।
ਕੰਮ ਕਾਰ ਸਾਰਾ ਕਰਦੇ ਸਾਂ ਉੱਥੇ ਜਾ ਕੇ। ਇਹ ਹੁੰਦੇ ਸਿਰ ਤੇ ਹੀ ਘਰ ਸੀ।
ਜੀ ਜੀ।
ਦੋ ਬੋਲੇ ਗੁੰਗੇ ਨੇ।
ਅੱਛਾ ਜੀ।
ਇੱਕ ਭੈਣ ਹੁੰਦੀ ਬੋਲੀ ਗੁੰਗੀ ਏ।
ਅੱਛਾ।
ਹਾਂਜੀ।
ਅੱਛਾ, ਦੋ ਭਾਈ ਗੁੰਗੇ ਹੈ, ਇੱਕ ਭੈਣ ਗੁੰਗੀ ਹੈ।
ਦੋ ਭਾਈ ਗੁੰਗੇ ਨੇ, ਇੱਕ ਭੈਣ ਗੁੰਗੀ ਏ। ਉਹਦੇ ਆਸਰੇ ਤੇ ਘਰ ਹੀ ਉਹਦੇ ਸਿਰ ਤੇ ਸੀ,
ਅੱਛਾ, ਬਾਕੀ ਸਾਰਾ ਪਰਿਵਾਰ ਇਸੇ ਅਮਰੀਕ ਸਿੰਘ ਦੇ ਸਿਰ ਤੇ ਸੀਗਾ।
ਸਿਰ ਤੇ ਸੀ। ਇਹਦੇ ਅਮਰੀਕ ਸਿੰਘ ਦੇ ਸਿਰ ਤੇ ਹੀ ਅਸੀਂ ਸਾਂ। ਪੰਜ ਜੀ ਅਸੀਂ ਇਹਦੇ ਸਿਰ ਤੇ ਸਾਂ, ਛੇਵਾਂ ਇਹ ਸੀ।
ਜੀ ਭੈਣੇ। ਜੀ ਜੀ।
ਭੈਣ, ਜਦੋਂ ਕੱਲ ਇਹ ਅਮਰੀਕ ਸਿੰਘ 8:30 8 ਵਜੇ ਤੁਹਾਡੇ ਕੋਲ ਇੱਥੋਂ ਗਏ ਨੇ, ਤੁਸੀਂ ਨਾਲ ਰੋਟੀ ਪਾਣੀ ਵੀ ਦਿੱਤਾ ਹੋਵੇਗਾ?
ਰੋਟੀ ਪਾਣੀ ਦਿੱਤਾ, ਟਿਫਨ ਚ ਪਾ ਕੇ ਦੁੱਧ ਦਿੱਤਾ, ਚਾਹ ਮਿੱਠਾ ਪਾ ਕੇ ਦਿੱਤਾ ਏ। ਮੇਰਾ ਕਾਕਾ ਆਂਦਾ ਅੱਜ ਕੰਮ ਜ਼ਿਆਦਾ ਡੈਡੀ ਜੀ ਤੂੰ ਨਾ ਜਾ। ਆਂਦਾ ਨਹੀਂ, ਮੈਨੂੰ 6 ਦਿਨ ਹੋ ਗਏ ਨੇ ਗਏ ਨੂੰ, ਮੈਂ ਜਾਣਾ ਹੈ ਅੱਜ। ਖੇਤੀ ਵੇਖ ਹੋਣ ਦੇ ਭਲਕੇ ਬੁੱਧਵਾਰ ਗੇਟ ਨਹੀਂ ਖੁੱਲਣਾ।
ਅੱਛਾ।
ਫਿਰ ਆਂਦਾ ਨਹੀਂ ਚਲੋ ਡੈਡੀ ਤੂੰ ਚਲਾ ਜਾ, ਮੈਂ ਕਰ ਲਾਂਗਾ ਔਖਾ ਸੌਖਾ। ਚਲੋ ਸਾਨੂੰ ਇਸ ਕਹਾਣੀ ਦਾ ਨਹੀਂ ਸੀ ਪਤਾ ਸਾਡੇ ਨਾਲ ਆਹ ਵਾਪਰ ਜਾਣੀ ਏ। ਇਹਦੇ ਸਿਰ ਤੇ ਹੀ ਘਰ ਸੀ। ਕੌਣ ਮੇਰੀ ਘਰ ਦੀ ਬਾਂਹ ਫੜੇਗਾ? ਮੇਰੇ ਘਰ ਦੀ ਬਾਂਹ ਨਹੀਂ ਕੋਈ ਫੜ ਸਕਦਾ। ਉਹਦੇ ਤੋਂ ਬਿਨਾਂ ਮੇਰੀ ਕਿੰਨੇ ਬਾਂਹ ਫੜਨੀ ਹੈ?
ਜੀ ਜੀ।
ਸਾਡੀ ਪੰਜਾਂ ਜੀਆਂ ਦੇ ਅਸੀਂ ਉਹਦੇ ਸਿਰ ਤੇ ਸਾਂ।
ਭੈਣ ਜੀ, ਜਿਵੇਂ ਤੁਸੀਂ ਦੱਸਦੇ ਹੋ ਤੁਹਾਡੇ ਪਰਿਵਾਰ, ਆਪਣੇ ਪਰਿਵਾਰ ਤੋਂ ਇਲਾਵਾ ਭਾਈਆਂ ਨੂੰ ਤੇ ਭੈਣਾਂ ਨੂੰ ਵੀ ਸੰਭਾਲਦੇ ਸੀਗੇ?
ਹਾਂਜੀ, ਆ ਇੱਕ ਭੈਣ ਬੋਲੀ ਗੁੰਗੀ ਹੈ, ਦੋ ਭਰਾ ਨੇ।
ਜੀ ਜੀ।
ਦੋ ਬੱਚੇ ਨੇ। ਨਾਲ ਮੈਂ ਵੀ ਹਾਂ, ਉਹਦੇ ਘਰੋਂ ਹਾਂ।
ਤੇ ਭੈਣੇ, ਤੁਹਾਡੇ ਕਿੰਨੇ ਬੱਚੇ ਆ?
ਗੁੱਡੀ ਕਾਕਾ ਏ।
ਅੱਛਾ ਅੱਛਾ। ਕੀ ਕੰਮ ਕਰਦੇ ਹੋ?
ਹਾਂਜੀ। ਘਰੇ ਹੀ ਨੇ, ਕਾਕਾ ਉੱਥੇ ਆ ਗੇਟ ਤੇ, ਗੁੱਡੀ ਇੱਥੇ ਆ।
ਤੇ ਭੈਣੇ, ਮੁੰਡੇ ਨੂੰ ਕੋਈ ਰੁਜ਼ਗਾਰ ਸਰਕਾਰ ਦੇ ਵੱਲੋਂ ਕੋਈ ਨੌਕਰੀ ਨਾਕਰੀ ਮਿਲੀ ਹੈ?
ਕੁਛ ਨਹੀਂ ਮਿਲਿਆ, ਬਹੁਤ ਭੱਜਾ, ਕੋਈ ਨਹੀਂ ਮਿਲੀ ਸਰਕਾਰ ਦੀ।
ਭੈਣੇ, ਹੁਣ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ? ਜਿਵੇਂ ਤੁਹਾਡੇ ਘਰ ਦਾ ਜੀ ਘਰ ਨੂੰ ਸੰਭਾਲਣ ਵਾਲਾ ਚਲੇ ਗਿਆ ਹੈ, ਹੁਣ ਕੀ ਤੁਸੀਂ ਮੰਗ ਕਰਦੇ ਹੋ?
ਮੈਂ ਮੰਗ ਕਰਨੀ ਮੇਰੀ ਬੱਚੀ ਬੱਚੇ ਨੂੰ ਨੌਕਰੀ ਟੱਕਰ ਜਾ, ਜੇ ਬੰਦਾ ਮੇਰਾ ਮੁੱਕ ਗਿਆ ਤਾਂ।
ਹੂੰ ਹੂੰ
ਹੋਰ ਮੇਰੇ ਕੋਲ ਕੁਛ ਨਹੀਂ ਮੈਂ ਮੰਗ ਸਕਦੀ, ਮੇਰੀ ਬੱਚੀ ਬੱਚੇ ਨੂੰ ਨੌਕਰੀ ਟੱਕਰ ਜਾਵੇ।
ਠੀਕ ਹੈ।
ਮੇਰਾ ਕੋਈ ਤਲਚਕਾਰ ਤੁਰੇ, ਮੇਰੇ ਬਾਹਰ ਖੇਤੀ ਦਰਿਆ ਪਾਰਿਓ ਨਾ ਕਿਸੇ ਨੇ ਵਾਹੁਣੀ, ਉਹਦੇ ਤੋਂ ਬਿਨਾਂ ਤਾਂ ਮੇਰੇ ਬੱਚਿਆਂ ਨੇ ਡਰਦੇ ਨੇ ਜਾਣਾ ਨਹੀਂ ਵਾ।
ਜੀ ਭੈਣੇ। ਜੀ ਜੀ।
ਮੇਰੇ ਬੱਚਿਆਂ ਨੂੰ ਨੌਕਰੀ ਟੱਕਰ ਜਾਵੇ।
ਜੀ ਜੀ।
ਜੇ ਉਹ ਟੱਕਰ ਸਕਦੀ ਉਹਨਾਂ ਦਾ ਧੰਨਵਾਦ ਏ। ਮੇਰਾ ਬੱਚਾ ਬਹੁਤ ਭੱਜਾ ਫਿਰਿਆ, ਨੌਕਰੀ ਨਹੀਂ ਮਿਲੀ।
ਮੇਰੇ ਕੋਲੋਂ ਗਿਆ, ਉੱਥੋਂ ਮਿਲ ਕੇ ਗਏ ਨੇ ਮੈਨੂੰ। ਮੈਨੂੰ ਆਂਹਦੇ, ਕਹਿੰਦੇ ਤੂੰ ਜਾਣਾ? ਮੈਂ ਕਿਹਾ ਹਾਂ ਮੈਂ ਜਾਣਾ ਹੈ ਅੱਜ।
ਅੱਛਾ।
ਉਹ 8:30 ਵਜੇ ਗਏ ਚਲੇ, ਅਸੀਂ 12 ਵਜੇ ਘਰੋਂ ਗਏ ਚਲੇ। ਅਸੀਂ ਦੁਲਚੀ ਕਿਆਂ ਤੇ ਅੱਪੜੇ, ਸਾਨੂੰ ਸੁਨੇਹਾ ਮਿਲ ਗਿਆ।
ਹਾਂ ਭੈਣੇ। ਅੱਛਾ ਜੀ।
ਅਸੀਂ ਉਸੇ ਪੈਰਾਂ ਪਿੱਛੇ ਤੇ ਚਾਚੇ ਤਾਇਆਂ ਦੇ ਘਰੇ ਮਿਲੇ ਹਾਂ।
ਹੂੰ
ਮਿਲ ਕੇ ਤੇ ਉੱਥੋਂ ਬਸ ਮੈਂ ਉਹਦੇ ਫੋਨ ਗਿਆ ਤਾਂ ਅਸੀਂ ਵਾਪਸ ਹੀ ਮਾਸੀ ਭਾਣਜਾ ਦੋਨੇ ਹੀ ਆ ਗਏ, ਮੈਨੂੰ ਛੱਡਣ ਗਿਆ ਸੀ।
ਹੂੰ ਹੂੰ ਹੂੰ।
ਸਾਨੂੰ ਹੋਰ ਕੁਝ ਨਹੀਂ ਲੋੜ, ਸਾਨੂੰ ਮੁੰਡੇ ਦੀ ਹੈ ਵੀ ਮੁੰਡੇ ਨੂੰ ਨੌਕਰੀ ਮਿਲ ਜਾਵੇ ਬਸ।
ਸਹੀ ਗੱਲ ਹੈ ਤੁਹਾਡੀ।
ਨੌਕਰੀ ਮਿਲ ਜੇ। ਮੇਰੀ ਭੈਣ ਜਿਹੜੀ ਨਾ ਕਿਸੇ ਜੋਗੀ ਨਹੀਂ। ਇਹਨੇ ਗਰੀਬੀ ਬਹੁਤ ਕੱਢੀ ਵੀਰੇ, ਗਰੀਬੀ ਬਹੁਤ ਕੱਢੀ। ਅਸੀਂ ਇਹਦੇ ਬੰਨੇ ਵੇਖ ਨਹੀਂ, ਅਸੀਂ ਕਿੰਨਾ ਕੁ ਚਿਰ ਬਿਮਾਰ।
ਤੁਸੀਂ ਭੈਣੇ ਕੀ ਲੱਗਦੇ ਹੋ ਉਹਨਾਂ ਦੇ ਰਿਸ਼ਤੇ 'ਚ?
ਮੈਂ ਸੱਕੀ ਭੈਣ ਆ।
ਤੁਸੀਂ ਸੱਕੀ ਭੈਣ ਹੋ? ਓਹੋ।
ਇਹਨਾਂ ਨੇ ਪਾਠ ਕਰਾ ਦਿੰਦੇ ਸੀ, ਇਹਨਾਂ ਪਾਠ ਕਰਾਇਆ ਤੇ ਆਵੇ।
ਭੈਣ ਜੀ, ਦੱਸਦੇ ਵੀ ਹਰ ਸਾਲ ਪਾਠ ਵੀ ਕਰਾਉਂਦੇ ਆ।
ਵਿਚਾਰੀ ਨੂੰ ਲਾਈਟ ਪੈ ਗਈ।
ਆਵੇ ਆ ਲਾਈਟ ਪੈ ਗਈ ਸੀ ਵੀਰੇ।
ਮਸਾਂ ਬਚਾਇਆ ਇਹਨੂੰ।
ਇੱਥੋਂ ਡਿੱਗ ਪਈ, ਲਾਈਟ ਪੈ ਗਈ ਇੱਥੋਂ।
ਚਲੋ, ਲਾਈਟ ਵੀ ਲੱਗੀ ਹੈ।
ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਵੀ ਤੂੰ ਆ ਜਾ, ਸਾਥੋਂ ਨਹੀਂ ਹੁੰਦਾ ਕੁਝ ਵੀ। ਮੇਰੇ ਭਣਵਈਏ ਨੇ ਫੋਨ ਕੀਤਾ, ਕਹਿੰਦਾ ਭੈਣੇ ਮਿੰਨਤ ਵਾਲੀ ਗੱਲ ਏ, ਤੂੰ ਆ ਜਾ, ਤੇਰੀ ਭੈਣ ਤੋਂ ਕੁਝ ਨਹੀਂ ਹੁੰਦਾ। ਮੈਂ ਆ ਗਈ, ਮੈਨੂੰ ਅੱਜ 10 ਦਿਨ ਹੋ ਗਏ ਨੇ ਆਈ ਨੂੰ, 9 ਦਿਨ। ਮੈਂ ਤੇ ਜੀਜੇ ਨੂੰ ਹੱਥਾਂ ਦੇ ਵਿੱਚ ਲਟਾ ਪਟਾ ਲਿਆ ਵੀਰੇ। ਮੈਂ ਕੀ ਕਰੇ ਤੇ ਮੇਰੀ ਭੈਣ ਕੀ ਕਰੇਦੀ? ਬਸ ਸਾਡੀ ਇਹ ਫਰਿਆਦ ਹੈ ਵੀ ਮੇਰੇ ਭਾਂਡੇ ਨੂੰ ਨੌਕਰੀ ਮਿਲ ਜਾਏ, ਮੇਰੀ ਭੈਣ ਰੋਟੀ ਜੋਗੀ ਹੋ ਜੇ, ਪਾਰ ਨਹੀਂ ਜਾਣ ਜੋਗੀ ਹੈਗੀ। ਬੱਚਾ ਮਾਰਿਆ ਗਿਆ, ਬੱਚੇ ਦੀ ਇੱਕ ਕੋਈ ਰੋਟੀ ਦਾ ਸਵਾਲ ਬਣ ਜਾਵੇ, ਬਸ ਅਸੀਂ ਇਹ ਆਨੇ। ਉਹ ਤਾਂ ਸਾਡੇ ਨਾਲ ਜਿਹੜਾ ਭਾਣਾ ਵਰਤ ਗਿਆ ਵਰਤਣਾ। ਅਸੀਂ ਇੱਥੇ ਆ ਗਏ, ਇਹਨਾਂ ਨੇ ਕੋਈ ਸੁਣਵਾਈ ਸਾਡੀ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਉੱਥੇ ਪਿੱਟਦੇ ਵੀ ਰਹੇ ਹਾਂ, ਡਿੱਗਦੇ ਵੀ ਰਹੇ ਹਾਂ, ਕੋਈ ਸੁਣਵਾਈ ਨਹੀਂ ਸਾਡੀ ਵੀਰੇ ਕੀਤੀ ਇਹਨਾਂ ਨੇ, ਕੋਈ ਸੁਣਵਾਈ ਨਹੀਂ ਕੀਤੀ।
ਭੈਣੇ, ਤੁਹਾਡਾ ਨਾਮ ਕੀ ਹੈ?
ਮੇਰਾ ਨਾਂ, ਇੱਧਰ ਦਾ ਨਾਂ ਛੀਲੋ ਏ।
ਭੈਣ ਜੀ, ਤੁਹਾਡਾ ਕੀ ਨਾਮ ਹੈ?
ਜਸਵੰਤ ਕੌਰ ਹੈ।
ਜਸਵੰਤ ਕੌਰ। ਦੋਸਤੋ, ਜਿਸ ਪਰਿਵਾਰ ਦੇ ਵਿੱਚ ਪਹੁੰਚੇ ਆ ਮੱਬੋਕੇ ਫਿਰੋਜ਼ਪੁਰ ਦੇ ਵਿੱਚ, ਜਿਹੜਾ ਕਿ ਅਮਰੀਕ ਸਿੰਘ ਕਿਸਾਨ ਜਿਹੜਾ ਸੀਗਾ ਕੱਲ ਪਾਣੀ ਦੇ ਵਿੱਚ ਡੁੱਬ ਗਿਆ ਸੀ। ਪਰਿਵਾਰ ਦੇ ਵਿੱਚ ਗੱਲਬਾਤ ਸੁਣੀ ਹੈ, ਭੈਣ ਨਾਲ ਗੱਲਬਾਤ ਕੀਤੀ ਹੈ। ਇਹ ਵੀਰ ਜਿਹੜੇ ਅਮਰੀਕ ਸਿੰਘ ਦੇ ਭਾਈ ਗੁੰਗੇ ਨੇ, ਇਹ ਭੈਣ ਜਿਹੜੀ ਹੈ ਇਹ ਵੀ ਗੁੰਗੀ ਹੈ, ਇਹ ਭਾਈ ਜਿਹੜੇ ਬੈਠੇ ਨੇ ਅਮਰੀਕ ਸਿੰਘ ਦੇ ਇਹ ਵੀ ਗੁੰਗੇ ਨੇ। ਸੋ ਪਰਿਵਾਰ ਦੇ ਵਿੱਚ ਬਹੁਤ ਵੱਡਾ ਘਾਟਾ ਪਿਆ ਹੈ। ਜਿਹੜਾ ਅਮਰੀਕ ਸਿੰਘ ਘਰ ਪਰਿਵਾਰ ਚਲਾਉਂਦਾ ਸੀਗਾ, ਅੱਜ ਇਹ ਪਰਿਵਾਰ ਦੀ ਹੱਥ ਫੜਨ ਵਾਲਾ ਕੋਈ ਲੱਗਦਾ ਨਹੀਂ। ਸੋ ਭੈਣ ਨੇ ਵੀ ਇੱਕ ਗੱਲ ਕੀਤੀ ਹੈ ਪ੍ਰਸ਼ਾਸਨ ਕੋਲ ਵੀ ਇਸ ਪਰਿਵਾਰ ਦੀ ਦੇਖ ਰੇਖ ਵਾਸਤੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਸੋ ਹੋਰ ਵੀਰ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਦੋ ਮਿੰਟ ਤੁਸੀਂ ਬੋਲ ਦਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਜਿਸ ਤਰ੍ਹਾਂ ਇਹ ਘਟਨਾ ਕੱਲ ਵਾਪਰੀ ਹੈ ਕਿਸਾਨ ਅਮਰੀਕ ਸਿੰਘ ਦੇ ਨਾਲ, ਤੇ ਤੁਹਾਨੂੰ ਕਿਵੇਂ ਲੱਗ ਰਿਹਾ?
ਹਾਂਜੀ, ਸਾਨੂੰ ਬਹੁਤ ਬੁਰਾ ਲੱਗਦਾ ਜੀ, ਇਸ ਗੱਲ ਦਾ ਬਹੁਤ ਸਾਨੂੰ ਦੁੱਖ ਹੋ ਰਿਹਾ ਕਿ ਕੱਲ ਜਿਉਂ 8:30 ਵਜੇ ਤਕਰੀਬਨ ਅਮਰੀਕ ਸਿੰਘ ਪਾਰ ਗਿਆ ਸੀ ਉੱਥੇ ਆਪਦਾ ਕੰਮਕਾਰ ਕਰਕੇ ਤੇ ਜਦੋਂ 4 ਵਜੇ ਦੇ ਕਰੀਬਨ ਵਾਪਸ ਆ ਰਿਹਾ ਸੀ, ਦਰਿਆ ਦੇ ਵਿੱਚ ਪਾਣੀ ਆਉਣ ਕਰਕੇ ਜਾਂ ਕਿਸੇ ਵੀ ਸਰਕਾਰ ਦੀ ਅਣਗਹਿਲੀ ਕਰਕੇ, ਬੇੜਾ ਨਾ ਦੇਣ ਕਰਕੇ ਉਹਦੀ ਉੱਥੇ ਮੌਤ ਹੋ ਗਈ ਸਮਝ ਲਓ।
ਜੀ ਵੀਰੇ। ਜੀ ਜੀ, ਜੀ ਜੀ,
ਕੱਲ ਦੀ ਅਜੇ ਤੱਕ ਪ੍ਰਸ਼ਾਸਨ ਨੇ ਕੋਈ ਸਾਡੀ ਗੱਲ ਨਹੀਂ ਸੁਣੀ। ਕੱਲ ਦੇ ਪ੍ਰਸ਼ਾਸਨ ਅੱਗੇ ਬਹੁਤ ਜ਼ਿਆਦਾ ਰੋਣ ਕਰਲਾਉਣ ਰਹੇ ਆ। ਸਵੇਰ ਦੇ 9 ਵੱਜ ਗਏ, ਅਜੇ ਤੱਕ ਗੇਟ ਨਹੀਂ ਪ੍ਰਸ਼ਾਸਨ ਨੇ ਆਣ ਕੇ ਖੋਲ੍ਹਿਆ। ਇਹ ਬਿਲਕੁਲ ਗਰੀਬ ਘਰ ਆ।
ਸਿਰਫ 3 ਕਿੱਲੇ ਜ਼ਮੀਨ ਹੈ, ਉਹਦੇ ਵਿੱਚ ਵੀ ਰੇਤਾ ਪੈ ਚੁੱਕੀ ਆ।
ਜੀ ਜੀ।
ਇਹਨਾਂ ਕੋਲੇ ਕੋਈ ਆਸਰਾ ਨਹੀਂ। ਇਹ ਵਿਚਾਰੀ ਦਿਹਾੜੀ ਧੱਪਾ ਕਰਕੇ ਆਪਦਾ ਟਾਈਮ ਪਾਸ ਕਰਦੀ ਸੀ ਉਹ ਆਦਮੀ ਦੇ ਸਿਰ ਤੇ, ਉਹ ਵੀ ਅੱਜ ਇਹਦਾ ਘਰ ਦਾ ਦੀਵਾ ਬੁਝ ਗਿਆ।
ਜੀ ਜੀ।
ਅਜੇ ਤੱਕ ਨਾ ਸਾਡਾ ਕੋਈ ਐਮਪੀ, ਨਾ ਐਮਐਲਏ, ਨਾ ਸਾਡਾ ਕੋਈ ਪ੍ਰਸ਼ਾਸਨ ਦਾ ਮੋਹਤਗਰ ਅਫੀਸਰ ਨੇ ਆਣ ਕੇ ਸਾਡੀ ਕੋਈ ਗੱਲ ਨਹੀਂ ਸੁਣੀ।
ਤੇ ਵੀਰ ਜੀ, ਜਿਸ ਤਰ੍ਹਾਂ ਤੁਸੀਂ ਵੋਟਾਂ ਪਾਉਂਦੇ ਹੋ ਹਰ 5 ਸਾਲ ਬਾਅਦ, ਤੇ ਉਹ ਤੁਹਾਡੀ ਆ ਕੇ ਇਸ ਟਾਈਮ ਮਾੜੇ ਟਾਈਮ ਤੇ, ਔਖੇ ਟਾਈਮ ਤੇ ਗੱਲ ਕਿਉਂ ਨਹੀਂ ਸੁਣਦੇ?
ਹਾਂਜੀ, ਨਹੀਂ ਜੀ, ਬਿਲਕੁਲ ਕੋਈ ਵਾਸਤੇ ਸਾਡੇ ਵਾਸਤੇ ਕੋਈ ਗੱਲ ਨਹੀਂ ਸੁਣਦਾ। ਜਦੋਂ ਵੋਟਾਂ ਦਾ ਟਾਈਮ ਹੁੰਦਾ ਹੈ ਉਸੇ ਟਾਈਮ ਹੀ ਆਉਂਦੇ ਨੇ, ਉਸ ਤੋਂ ਬਾਅਦ ਕੋਈ ਅਜੇ ਤੱਕ ਅਸੀਂ ਸਾਰਿਆਂ ਅੱਗੇ ਜਾ ਕੇ ਬੇਨਤੀ ਕੀਤੀ, ਕਿਸੇ ਨੇ ਸਾਡੀ ਅਜੇ ਤੱਕ ਕੋਈ ਗੱਲ ਨਹੀਂ ਸੁਣੀ ਆਣ ਕੇ, ਨਾ ਸਾਡੀ ਕੋਈ ਬਾਤ ਪੁੱਛੀ ਆ।
ਰਾਤ ਦੇ ਸੰਪਰਕ ਕੀਤੇ
ਤੇ ਅਸੀਂ ਬਿਲਕੁਲ ਪਰੇਸ਼ਾਨ। ਬਾਰਡਰ ਦੇ ਉੱਤੇ ਇਹ ਬਿਆਨ ਆਉਣ ਡਿਆ ਹੈ ਵੀ ਤੁਹਾਡੀਆਂ ਬੜੀਆਂ ਸਹੂਲਤਾਂ ਨੇ, ਬਾਰਡਰ ਤੇ ਬਹੁਤ ਸਹੂਲਤਾਂ ਨੇ। ਆਹ ਸਹੂਲਤਾਂ ਨੇ ਜਿਹੜੀਆਂ ਸਾਨੂੰ, ਜਿਹੜੀਆਂ ਸਾਡੀ ਕਣਕਾਂ ਨੇ, ਉਹ ਜਿਹੜੀਆਂ ਰੇਤਾ ਪਿਆ ਜ਼ਮੀਨਾਂ ਦੇ ਵਿੱਚ, ਉਹ ਨਾ ਸਾਨੂੰ BSF ਇੰਨੀ ਪਰੇਸ਼ਾਨ ਕਰਨ ਡਈ ਆ ਵੀ ਨਾ ਗੇਟ ਖੋਲ੍ਹਦੇ ਨੇ, ਨਾ ਟਾਈਮ ਤੇ ਆਉਣ ਜਾਣ ਦਿੰਦੇ ਆ। ਵੇਖ ਲਓ ਤੁਹਾਡੇ ਸਾਹਮਣੇ ਕੀ ਕੁਝ ਹੋਇਆ ਹੈ। ਜੇ ਅਣਗਹਿਲੀ ਨਾ ਹੋਵੇ ਤੇ ਕਿਸਾਨ ਕਿਸ ਤਰ੍ਹਾਂ ਡੁੱਬ ਸਕਦਾ ਸੀ? ਜੇ ਬੇੜਾ ਪਰ ਆਉਣ ਜਾਣ ਵਾਸਤੇ ਉਹਦੇ ਵਾਸਤੇ ਕੋਈ ਰਸਤਾ ਹੋਵੇ।
ਬਿਲਕੁਲ ਸਹੀ ਗੱਲ ਹੈ।
ਪਿੰਡ ਦਾ ਮੁਖੀ ਬੰਦਾ ਹੈ, ਮੈਂ ਇਸ ਕਰਕੇ ਬੇਨਤੀ ਕਰਦਾ ਹਾਂ ਕਿ ਜਿਹੜਾ ਵੀ ਇਹ ਘਰ ਦਾ ਲੜਕਾ ਹੈ, ਉਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਵੀ ਕੋਈ ਨਾ ਕੋਈ ਰੋਟੀ ਦਾ ਆਸਰਾ ਦਿੱਤਾ ਜਾਵੇ।
ਬਿਲਕੁਲ ਸਹੀ ਗੱਲ ਹੈ।
ਤੇ ਕਿਉਂ ਇਹਦੇ ਕੋਲ ਹੋਰ ਕੋਈ ਆਸਰਾ ਨਹੀਂ ਰਹਿ ਗਿਆ। ਨਾ ਤਾਂ ਇਹ ਗੁੰਗੇ ਦੋ ਨੇ, ਉਹਨਾਂ ਨੂੰ ਵੀ ਇਹ ਕਰਕੇ ਰੋਟੀ ਖਵਾਉਣ ਜੋਗੀ ਨਹੀਂ ਗੀ। ਉਹ ਜਿਹੜਾ ਅਮਰੀਕ ਸਿੰਘ ਸੀ ਉਹ ਹੀ ਕਰਦਾ ਸੀ, ਉਹ ਇਹਨਾਂ ਨੂੰ ਪਾਲਦਾ ਸੀ।
ਜੀ ਵੀਰੇ।
ਤੇ ਹੁਣ ਕੋਈ ਇਹਨਾਂ ਦੇ ਕੋਲੇ ਨਹੀਂ ਗਾ। ਤੇ ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਕਰਦੇ ਆ ਕਿ ਇਹਦੇ ਲੜਕੇ ਨੂੰ ਕੋਈ ਨਾ ਕੋਈ ਨੌਕਰੀ ਦਿੱਤੀ ਜਾਵੇ, ਕਿਉਂਕਿ ਇਹ ਗਰੀਬਣੀ ਆਪਦਾ ਟਾਈਮ ਪਾਸ ਕਰਦੀ ਜਾਵੇ।
ਬਿਲਕੁਲ।
ਹਾਂਜੀ।
ਵੀਰ ਜੀ, ਤੁਹਾਡਾ ਕੀ ਨਾਮ ਹੈ?
ਧਰਮ ਸਿੰਘ ਜੀ।
ਤੇ ਧਰਮ ਸਿੰਘ ਵੀਰੇ, ਜਿਵੇਂ ਅਮਰੀਕ ਸਿੰਘ ਦੀ ਜਾਨ ਚਲੀ ਗਈ ਪਾਣੀ 'ਚ ਡੁੱਬਣ ਕਾਰਨ, ਕੀ ਕਹਿੰਦੇ ਹੋ ਉਹਨਾਂ ਵਾਸਤੇ?
ਕਹਿਣਾ ਕੀ ਹੈ ਜੀ, ਅਸੀਂ ਵੀ ਉੱਥੇ ਹੀ ਉਸ ਟਾਈਮ, ਸਾਡੀ ਜ਼ਮੀਨ ਤਾਂ ਨਦੀ ਤੋਂ ਉਰਲੇ ਪਾਸੇ ਆ।
ਜੀ ਜੀ।
ਜਦੋਂ ਸੁਬਾਹ ਟੱਪੇ ਅਸੀਂ ਇਕੱਠੇ ਟੱਪੇ ਆ।
ਤੁਸੀਂ ਨਾਲ ਹੀ ਸੀਗੇ?
ਹਾਂਜੀ, ਨਾਲ ਸੁਬਾਹ ਜਦੋਂ ਐਂਟਰੀ ਕਰਾਈ ਅਸੀਂ ਅੰਦਰ, ਇਹ ਪਾਰ ਟੱਪ ਕੇ ਅਸੀਂ ਆਪਣੀ ਪੈਲੀ ਵਾਹੁਣ ਲੱਗ ਪਏ। ਮੈਂ ਟਰੈਕਟਰ ਆਉਂਦਾ ਪਿਆ ਸੀ, ਮੈਂ 12 ਵਜੇ ਟਰੈਕਟਰ ਬੰਦ ਕਰਕੇ ਚਾਹ ਪੀਣ ਲੱਗੇ, ਉਦੋਂ ਪਾਣੀ ਆ ਗਿਆ ਜੀ ਪਿੱਛੇ ਚੰਨ ਚੱਕ।
ਅੱਛਾ ਅੱਛਾ ਅੱਛਾ।
ਅਸੀਂ ਬਿਲਕੁਲ ਗੇਟ ਦੇ ਨਾਲ ਸੀ, ਨਾ ਸਾਨੂੰ ਕਿਸੇ ਨੇ ਦੱਸਿਆ ਵੀ ਚਲੋ BSF ਨੂੰ ਸੂਚਿਤ ਕਰਦੇ, ਮਾੜਾ ਮੋਟਾ ਪਾਣੀ ਆ ਗਿਆ ਵੀ ਕਿਸਾਨਾਂ ਨੂੰ ਪਿੱਛੇ ਲਾਇਓ, ਨਾ ਉਹਨਾਂ ਨੂੰ ਕੋਈ ਸੂਚਿਤ ਕੀਤਾ।
ਅੱਛਾ।
ਜਦੋਂ ਪਾਣੀ ਫਟਾਫਟ ਆ ਗਿਆ, ਅਸੀਂ ਸਾਡੇ ਚਾਹ ਪੀਂਦੇ ਪੀਂਦੇ ਪਾਣੀ ਚੜ੍ਹ ਗਿਆ। ਸੁਬਾਹ ਤਾਂ ਸਵੇਰੇ ਤਾਂ ਜਿਹੜੀ ਲੇਡੀਜ਼ ਗਈਆਂ ਸਰੋਂ ਕੱਟਣ ਵਾਸਤੇ, ਉਹ ਵੀ ਪੈਦਲ ਟੱਪੀਆਂ।
ਹੂੰ ਹੂੰ ਹੂੰ।
ਸਾਡੀ ਪ੍ਰਸ਼ਾਸਨ ਤੋਂ ਇਹੋ ਬੇਨਤੀ ਹੈ ਵੀ ਚਲੋ ਮੁੰਡਾ ਪੜ੍ਹਿਆ, BA ਕੀਤੀ ਉਹਨੇ, ਤੇ ਚਲੋ ਕੋਈ ਛੋਟੀ ਮੋਟੀ ਨੌਕਰੀ ਮਿਲ ਜੇ ਫਿਰੋਜ਼ਪੁਰ।
ਜੀ
ਚਲੋ ਵਿਚਾਰੀ ਉਹ ਗੂੰਗੇ ਨੇ ਦੋ, ਗੂੰਗੀ ਭੈਣ ਹੈ, ਚਲੋ ਉਹ ਵੀ ਵਿਚਾਰੀ ਨਹੀਂ ਕੁਛ ਕਰਨ ਜੋਗੀ ਤੇ ਤੁਹਾਡੇ ਸਾਹਮਣੇ ਹੀ ਆ।
ਜੀ ਜੀ।
ਤੇ ਬਾਕੀ ਜੋ ਪ੍ਰਮਾਤਮਾ ਨੂੰ ਚੰਗਾ ਲੱਗਾ ਸਾਡੇ ਨਾਲ ਵਰਤੀ ਗਈ, ਚਲੋ ਕੋਈ ਗੱਲ ਨਹੀਂ।
ਠੀਕ। ਸੋ ਦੋਸਤੋ, ਤੁਸੀਂ ਜੁੜੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਮੱਬੋਕੇ। ਸਰਹੱਦੀ ਇਲਾਕਾ ਤਾਰਾਂ ਦੇ ਕੋਲ ਬਿਲਕੁਲ ਨਜ਼ਦੀਕ ਹੈਗਾ ਭਾਰਤ ਪਾਕਿਸਤਾਨ ਬਾਰਡਰ। ਇੱਥੋਂ 500 ਮੀਟਰ ਦੇ ਬਿਲਕੁਲ ਨਜ਼ਦੀਕ ਪਾਕਿਸਤਾਨ ਭਾਰਤ ਬਾਰਡਰ ਹੈਗਾ।
ਸੋ ਜਿਸ ਤਰ੍ਹਾਂ ਕਿਸਾਨ ਅਮਰੀਕ ਸਿੰਘ ਕੱਲ ਸਵੇਰ ਗਿਆ ਸੀਗਾ 8:30 ਵਜੇ ਆਪਣੇ ਕੰਮਕਾਰ ਕਰਨ ਵਾਸਤੇ ਆਪਣੀ ਜ਼ਮੀਨ ਦੇ ਵਿੱਚ, ਜਿਵੇਂ ਤਾਰੋਂ ਪਾਰ ਜਾਂਦੇ ਹਰ ਦਿਨ। ਸੋ ਵਾਪਸੀ ਆਉਣ ਤੇ ਪਾਣੀ ਜਿਹੜਾ ਉਹਦਾ ਵਹਾਅ ਜ਼ਿਆਦਾ ਸੀਗਾ ਤੇ ਕਿਸਾਨ ਅਮਰੀਕ ਸਿੰਘ ਜਿਹੜਾ, ਇਹ ਵੀਰ ਨੇ ਦੱਸਿਆ ਵੀ ਮੇਰੇ ਨਾਲ ਹੀ ਸੀਗਾ, ਲੇਕਿਨ ਸਾਡੇ ਕੋਲੋਂ ਹੀ ਉਹ ਜਿਹੜਾ ਵੀਰ ਵਿਛੜ ਗਿਆ, ਪਾਣੀ ਦੇ ਵਿੱਚ ਵਹਾਅ ਦੇ ਵਿੱਚ ਉਹ ਵਹਿ ਗਿਆ। ਸੋ ਉਹਦੀ ਜਾਨ ਚਲੀ ਗਈ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਇੱਕ ਇਹਨਾਂ ਨੇ ਹੋਰ ਜਿਹੜੀ ਵੱਡੀ ਗੱਲ ਕਹੀ ਹੈ ਪ੍ਰਸ਼ਾਸਨ ਨੂੰ ਵੀ ਇਸ ਪਰਿਵਾਰ ਦੇ ਲੜਕੇ ਨੂੰ ਜਿਹੜੀ ਨੌਕਰੀ ਦਿੱਤੀ ਜਾਵੇ, ਘਰ ਦਾ ਰੁਜ਼ਗਾਰ ਚੱਲ ਸਕੇ। ਸੋ ਇਹ ਜਿਹੜੇ ਭੈਣ ਭਰਾ ਬੈਠੇ ਨੇ, ਗੁੰਗੇ ਤੇ ਬੋਲੇ ਹੈਗੇ ਨੇ, ਨਾ ਸੁਣਦੇ ਨੇ ਤੇ ਨਾ ਬੋਲ ਸਕਦੇ ਨੇ, ਤੇ ਇਹ ਪਰਿਵਾਰ ਦੀ ਪਰਵਰਿਸ਼ ਉਹ ਅਮਰੀਕ ਸਿੰਘ ਹੀ ਕਰਦਾ ਸੀਗਾ। ਸੋ ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਵੀ ਦਿਆ ਜੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।